ਚਾਰ ਤੱਤ, ਪੰਜਵੀਂ ਸੋਚ, ਉਹਨੂੰ ਲਾਗੂ ਕਰਨ ਵਾਲਾ ਜਾਂ ਕਿ ਛੇਵਾਂ ਬਣ ਜਾਣਾ। ਇੱਕ ਇੱਕ ਔਰਤ ਸੋਚ ਆਪਣੀ ਲਾਗੂ ਕਰ ਦੇਵੇ ਕੁਦਰਤ ਦੇ ਮੁਤਾਬਕ ਤੇ ਇੱਕ ਮਰਦ, ਇਹ ਦੋਨੇ ਹੀ ਛੇ ਤਾਂ ਛੇ ਬਾਰਾਂ, ਅਗਰ ਦੋਨੇ ਹੀ ਆਪਣੀ ਜ਼ਿੰਮੇਵਾਰੀ ਲੈ ਲੈਣ, ਜਿੱਦਾਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਵਧੀਆ ਬਣਾਉਣ ਵਾਸਤੇ ਜ਼ਿੰਮੇਵਾਰੀ ਲਈ ਹੁੰਦੀ ਆ, ਇਦਾਂ ਹੀ ਸਮਾਜ ਦੀ ਜ਼ਿੰਮੇਵਾਰੀ ਚੱਕ ਲੈਣ ਤੇ ਅਠਾਈ ਦੂਣ ਛਪੰਜਾ, ਉਹ ਕਾਨੂੰਨ ਲਾਗੂ ਹੋ ਜਾਣਾ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਤੇ ਨਾਲ ਜਾਣ ਵੀ ਕਿਹਨੂੰ ਜਾਣਨਾ? ਜਦੋਂ ਅਸੀਂ ਲਿਖਦੇ ਹੁੰਦੇ, ਸਾਡੇ ਦਿਮਾਗ 'ਚ ਕੀ ਹੁੰਦਾ? ਸਾਡੇ ਦਿਮਾਗ 'ਚ ਹੁੰਦੀ ਹੈ ਜਾਤ। ਜਿੰਨਾ ਕੁਛ ਵੀ ਅੱਜ ਪੱਗਾਂ ਵਾਲਿਆਂ ਨੇ ਲਿਖਿਆ, ਜਿੰਨਾ ਕੁਛ ਵੀ ਉੱਚੀ ਜਾਤੀ ਵਾਲਿਆਂ ਨੇ, ਚਾਹੇ ਉਹਦੇ ਵਿੱਚ ਬ੍ਰਾਹਮਣ ਆ, ਚਾਹੇ ਉਹਦੇ ਵਿੱਚ ਖੱਤਰੀ ਆ, ਚਾਹੇ ਉਹਦੇ ਵਿੱਚ ਜੱਟ ਆ, ਕੁਛ ਵੀ ਅੱਜ ਤੱਕ ਲਿਖਿਆ, ਇੱਕ ਵੀ ਗੱਲ ਮਨੁੱਖਤਾ ਦੇ ਹੱਕ 'ਚ ਨਹੀਂ ਲਿਖੀ ਗਈ। ਹਰ ਇੱਕ ਗੱਲ ਕਿੱਥੇ ਲਿਖੀ ਗਈ ਆ? ਹਰ ਇੱਕ ਗੱਲ ਉੱਥੇ ਲਿਖੀ ਗਈ ਆ ਕਿ ਸਿਰਫ ਮੇਰਾ ਧਰਮ ਉੱਚਾ ਹੋਵੇ, ਮੇਰਾ ਧਰਮ ਉੱਚਾ ਹੋਵੇ, ਮੇਰੇ ਫੈਮਿਲੀ ਦੇ ਲੋਕ ਉੱਚੇ ਹੋਣ, ਬਾਕੀ ਸਭ ਮਰ ਜਾਣ। ਆਪਾਂ ਸਿੱਖ ਦੀ ਗੱਲ ਕਰ ਲਈਏ, ਛੱਡ ਦਿਓ ਬਾਕੀ ਸਾਰੀਆਂ ਗੱਲਾਂ। ਸਿੱਖ ਸਮਾਜ ਔਰ ਸਿੱਖ ਧਰਮ ਤਾਂ ਸਭ ਤੋਂ ਵਧੀਆ ਸੀ ਨਾ। ਕਿਤੇ ਇਹਨਾਂ ਨੂੰ ਮੇਰੇ ਬਰਾਬਰ ਬਿਠਾਓ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਮੇਰੇ ਬਰਾਬਰ ਬਿਠਾ ਕੇ ਇਹਨਾਂ ਨੂੰ ਪੁੱਛੋ, ਜੇ ਤੁਹਾਨੂੰ ਮੇਰੇ ਤੋਂ ਘਿਰਣਾ ਆਉਂਦੀ ਆ ਵੀ ਮੈਂ ਚਮਾਰ ਦਾ ਪੁੱਤ ਆ, ਚਾਂਬੜੀਆਂ ਦਾ ਪੁੱਤ ਆ, ਚੰਮ ਰੰਗਣ ਵਾਲਿਆਂ ਦਾ ਪੁੱਤ ਆ, ਮੈਂ ਆਪਣੀ ਜਗ੍ਹਾ ਗ੍ਰਹਿਣ ਕਰ ਲੂੰਗਾ। ਮੇਰੀ ਜਗ੍ਹਾ ਕਿੱਥੇ ਹੋਊਗੀ? ਤੁਹਾਨੂੰ ਬਿਠਾਊਂਗਾ ਕੁਰਸੀਆਂ ਤੇ, ਮੈਂ ਬੈਠੂੰਗਾ ਥੱਲੇ। ਤੁਹਾਨੂੰ ਬਿਠਾਊਂਗਾ ਕੁਰਸੀਆਂ ਤੇ, ਮੈਂ ਬੈਠੂੰਗਾ ਥੱਲੇ। ਮੈਂ ਆਪਣੀ ਜਗ੍ਹਾ ਗ੍ਰਹਿਣ ਕਰ ਲੂੰਗਾ, ਮੇਰੀ ਜਗ੍ਹਾ ਥੱਲੇ ਆ। ਤੁਹਾਡੀ ਜਗ੍ਹਾ ਕਿੱਥੇ ਆ? ਤੁਹਾਡੀ ਜਗ੍ਹਾ ਕੁਰਸੀਆਂ ਤੇ ਆ, ਕਿਉਂਕਿ ਤੁਸੀਂ ਉੱਚੀ ਜਾਤ ਦੇ ਹੋ, ਤੁਸੀਂ ਮਾਈਂਡ ਤੋਂ ਪੂਰੇ ਬ੍ਰਾਹਮਣ ਹੋ, ਪੂਰੀ ਤਿੱਖੀ ਸੋਚ ਹੈ ਤੁਹਾਡੀ ਕਿ ਆਪਣੇ ਵਾਸਤੇ ਕਿੱਦਾਂ ਸੋਚਣਾ, ਮਨੁੱਖਤਾ ਦਾ ਘਾਣ ਕਿੱਦਾਂ ਕਰਨਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਬੈਠੂੰਗਾ ਥੱਲੇ। ਜਿੰਨੇ ਵੀ ਤੁਸੀਂ ਜਿੰਨੇ ਵੀ ਉੱਚੀ ਜਾਤ ਦੇ ਹੋ, ਚੂਹੜੇ ਚਮਾਰਾਂ ਤੋਂ ਜਿੰਨੇ ਵੀ ਉੱਪਰ ਨੇ, ਜੁਲਾਹਿਆਂ ਤੋਂ ਜਿੰਨੇ ਵੀ ਉੱਪਰ ਨੇ, ਠੀਕ ਹੈ, ਨਾਈਆਂ ਤੋਂ ਜਿੰਨੇ ਵੀ ਉੱਪਰ ਨੇ, ਸਮਝਾ ਲਏ, ਜਿੰਨੇ ਵੀ ਤੁਸੀਂ ਇਤਿਹਾਸ ਲਿਖਿਆ ਹੋਇਆ ਸਿੱਖ ਦਾ, ਸਿੱਖ ਸਮਾਜ ਦਾ ਔਰ ਸਿੱਖ ਸੋਚ ਦਾ ਜਿੰਨਾ ਵੀ ਲਿਖਿਆ ਹੋਇਆ, ਮੇਰੇ ਸਾਹਮਣੇ ਆ ਜਾਓ। ਠੀਕ ਹੈ, ਇਹ ਕੁਦਰਤ ਦਾ ਲਾਅ ਕਿ ਬੰਦੇ ਦੇ ਮੂੰਹ ਚੋਂ ਚੌਵੀ ਘੰਟਿਆਂ 'ਚ ਇੱਕ ਗੱਲ ਸੱਚੀ ਨਿਕਲ ਆਉਂਦੀ ਹੈ। ਜੇ ਤੁਹਾਡੀਆਂ ਦੋ ਗੱਲਾਂ ਵੀ ਸੱਚੀਆਂ ਹੋ ਜਾਣ, ਤਿੰਨ ਗੱਲਾਂ ਵੀ ਸੱਚੀਆਂ ਹੋ ਜਾਣ, ਸਿੱਖ ਇਤਿਹਾਸ ਲਿਖਣ ਵਾਲਿਓ, ਆਪਣੇ ਆਪ ਨੂੰ ਸਿੱਖ ਕਹਿਣ ਵਾਲਿਓ, ਅੱਜ ਤੱਕ ਐਸਾ ਕੋਈ ਨਿਸ਼ਾਨ ਨਹੀਂ ਕਿ ਤੁਹਾਡੇ ਪੁਰਖਿਆਂ ਨੇ, ਉੱਚੀ ਜਾਤ ਵਾਲਿਆਂ ਨੇ ਪਾਇਆ ਹੋਵੇ।